ਸਤਿ ਸ਼੍ਰੀ ਅਕਾਲ ਕਿਸਾਨ ਦੋਸਤੋ, Punjab Farming YouTube channel ਔਰ ਫੇਸਬੁੱਕ ਪੇਜ ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਆਪਾਂ ਬਣਾ ਰਹੇ ਹਾਂ ਪਿੰਡ ਡੱਬਵਾਲੀ ਮਲਕੋ, ਤਹਿਸੀਲ ਮਲੋਟ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ। ਵੀਡੀਓ ਦੇ ਵਿੱਚ ਜਿਹੜੀ ਤੁਸੀਂ ਮੱਝ ਦੇਖ ਰਹੇ ਹੋ, ਇਹ ਮੱਝ ਵਿਕਾਊ ਹੈ। ਇਹਦੀ ਜਿਹੜੀ ਡਿਟੇਲ ਜਾਣਕਾਰੀ ਹੈ, ਉਹ ਇਹ ਹੈ ਕਿ ਇਹ ਮੱਝ ਚੌਥੇ ਸੂਏ ਨੇ ਸੂਣਾ ਹੈ। ਪਿਛਲੇ ਸੂਏ ਦਾ ਦੁੱਧ ਕਿਸਾਨ ਵੀਰ ਮੁਤਾਬਕ ਪੰਦਰਾਂ ਤੋਂ ਸੋਲਾਂ ਕਿਲੋ ਹੈ ਔਰ ਦਸ ਤੋਂ ਪੰਦਰਾਂ ਦਿਨ ਹਜੇ ਤੱਕ ਮੱਝ ਜਿਹੜੀ ਸੂਣ ਦੇ ਵਿੱਚ ਕੱਚੀ ਹੈ। ਮੱਝ ਬਹੁਤ ਵਧੀਆ ਸੰਭਾਲ ਦੇ ਵਿੱਚ ਤਿਆਰ ਹੋਈ ਹੈ। ਵੀਡੀਓ ਦੇ ਵਿੱਚ ਤੁਸੀਂ ਇਹਦਾ ਲੇਵਾ ਦੇਖਿਆ, ਚੰਗੇ ਸਟਰਕਚਰ ਦੀ, ਚੰਗੇ ਪਿੱਠ ਪੁੜੇ ਦੀ, ਵਧੀਆ ਠੰਡੇ ਸੀਲ ਸੁਭਾਅ ਦੀ ਮੱਝ ਹੈ ਔਰ ਵਧੀਆ ਕਿਸਾਨ ਵੀਰ ਨੇ ਸ਼ੌਂਕ ਨਾਲ ਤਿਆਰ ਕੀਤੀ ਹੈ। ਉਹ ਵੀਡੀਓ ਦੇ ਵਿੱਚ ਜਿਹੜਾ ਦੇਖ ਰਿਹਾ ਹੈ, ਮੱਝ ਦੇ ਸਟਰਕਚਰ ਬਾਰੇ ਜ਼ਿਆਦਾ ਦੱਸਣ ਦੀ ਲੋੜ ਨਹੀਂ। ਲੇਵੇ ਦੀ ਬਣਤਰ ਤੁਸੀਂ ਦੇਖ ਰਹੇ ਹੋ, ਮੱਝ ਦੇ ਸਰੀਰ ਦੀ ਬਣਤਰ ਤੁਸੀਂ ਦੇਖ ਰਹੇ ਹੋ। ਬਹੁਤ ਵਧੀਆ ਸੋਹਣੀ ਕੁਆਲਿਟੀ ਦੀ ਮੱਝ ਹੈ। ਤੁਹਾਨੂੰ ਮੱਝ ਆ ਜਿਹੜੀ ਆਪਾਂ ਤੋਰ ਕੇ ਦਿਖਾਉਣੇ ਆ, ਤੁਸੀਂ ਤੁਰਦੀ ਹੋਈ ਮੱਝ ਦੇਖ ਰਹੇ ਹੋ। ਮੱਝ ਦੀ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਬਣਤਰ ਬਾਰੇ ਆ ਜਿਹੜੀ ਜਾਂ ਤੋਰ ਤੋਰੇ ਦੇ ਵਿੱਚ ਆ ਜਿਹੜੀ ਬਿਲਕੁਲ ਸਹੀ ਹੈ। ਚੰਗੀ ਸੰਭਾਲ ਸੰਭਾਲ ਦੇ ਵਿੱਚ ਕਿਸਾਨ ਵੀਰ ਦੇ ਘਰ, ਉਹਨਾਂ ਦੀ ਘਰ ਦੀ ਮੱਝ ਹੈ। ਵਧੀਆ ਸੀਲ ਠੰਡੀ ਮੱਝ ਹੈ ਔਰ ਬਹੁਤ ਸੋਹਣੀ ਤਿਆਰ ਹੋਈ ਹੈ। ਰੇਟ ਜਿਹੜਾ ਵੀਰ ਨੇ ਕਿਹਾ ਉਹ ਫੋਨ ਤੇ ਕਰਨਗੇ। ਮੋਬਾਈਲ ਨੰਬਰ ਆਪਾਂ ਦੇਤਾ ਹੈ, ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਰੇਟ ਹੈ ਉਹ ਫੋਨ ਤੇ ਵੀਰ ਨੇ ਕਿਹਾ ਸੀ ਫੋਨ ਤੇ ਕਰਾਂਗੇ। ਸੋ ਜਿਸ ਵੀ ਕਿਸਾਨ ਵੀਰ ਨੂੰ ਮੱਝ ਪਸੰਦ ਆਵੇ, ਵਪਾਰੀ ਵੀਰ ਨੂੰ ਕਿਸੇ ਨੂੰ ਮੱਝ ਪਸੰਦ ਆਵੇ, ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਦੁਬਾਰਾ ਦੱਸ ਦਿੰਦੇ ਹਾਂ, ਪਿੰਡ ਡੱਬਵਾਲੀ ਮਲਕੋ ਕੀ ਹੈ, ਪਿੰਡ ਆ ਜਿਹੜਾ ਮਲੋਟ ਤੋਂ ਸੀਤੋ ਰੋਡ ਤੇ ਹੈ। ਇਹਨਾਂ ਨਾਲ ਗੱਲ ਕਰਕੇ ਤੁਸੀਂ ਮੱਝ ਖਰੀਦ ਸਕਦੇ ਹੋ। ਧੰਨਵਾਦ ਦੋਸਤੋ।